ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਪੰਥ ਦੇ ਵਾਲੀ, ਇਹ ਹੁਕਮ ਕਰਦੇ ਹਨ ਕਿ ਪੰਜਾਂ ਕਕਾਰਾਂ ਦੀ ਰਹਿਤ ਦ੍ਰਿੜ ਕਰਨੀ ਹੈ, ਭਾਵ ਪੰਜਾਂ ਕਕਾਰਾਂ ਨੂੰ ਕਦੇ ਵੀ ਵਿਸਰਨ ਨਹੀਂ ਦੇਣਾ। ਪੰਜ ਕਕਾਰ ਕਿਹੜੇ-ਕਿਹੜੇ ਹਨ? ਕੇਸਕੀ, ਕੰਘਾ, ਕਿਰਪਾਨ, ਕਛਹਿਰਾ ਅਤੇ ਕੜਾ। ਕਈ ਕੇਸਾਂ ਨੂੰ ਵੀ ਕਕਾਰ ਆਖਦੇ ਹਨ, ਪਰ ਨਹੀਂ, ਕੇਸ ਗੁਰੂ ਦੀ ਮੋਹਰ ਹੈ ਭਾਈ। ਕੇਸਕੀ ਸਾਡਾ ਪਹਿਲਾ ਕਕਾਰ ਹੈ, ਭਾਵ ਕੇਸਾਂ ਨੂੰ ਕਦੇ ਨੰਗਾ ਨਹੀਂ ਰੱਖਣਾ। ਪ੍ਰਸ਼ਾਦਾ ਛਕਣ ਵੇਲੇ, ਇਸ਼ਨਾਨ ਕਰਨ ਵੇਲੇ, ਹਰ ਕਿਰਿਆ ਵੇਲੇ ਸਾਡੇ ਕੇਸ ਢਕੇ ਹੋਣ ਕੇਸਕੀ ਦੇ ਨਾਲ। ਜਦੋਂ ਅਸੀਂ ਕੇਸੀ ਇਸ਼ਨਾਨ ਕਰਨਾ ਹੈ ਤਾਂ ਦਸਤਾਰੇ ਦਾ ਕਮਰ ਕੱਸਾ ਕਰ ਲੈਣਾ ਹੈ, ਤਾਂ ਜੋ ਦਸਤਾਰ ਸਾਡੇ ਤੋਂ ਨਾ ਵਿਸਰੇ। ਫਿਰ ਦੂਜਾ ਕਕਾਰ ਹੈ ਕਿਰਪਾਨ। ਕਿਰਪਾਨ ਵੀ ਕਦੇ ਵਿਸਰਨ ਨਹੀਂ ਦੇਣੀ। ਮਹਾਰਾਜ ਜੀ ਆਖਦੇ ਹਨ, ਕਿਰਪਾਨ ਪਾਨ ਧਾਰੀਅਨ ਕਰੋੜ ਪਾਪ ਤਾਰੀਅਨ। ਮਹਾਰਾਜ ਜੀ ਕਹਿੰਦੇ ਹਨ, ਜਿਹੜਾ ਕਿਰਪਾਨ ਨੂੰ ਧਾਰਨ ਕਰਕੇ ਰੱਖਦਾ ਹੈ, ਉਸ ਦੇ ਕੋਟ ਪਾਪ, ਕਰੋੜਾਂ ਹੀ ਪਾਪ ਖਤਮ ਹੋ ਜਾਂਦੇ ਹਨ। ਇਸ ਲਈ ਕਿਰਪਾਨ ਨੂੰ ਵੀ ਕਦੇ ਵਿਸਰਨ ਨਹੀਂ ਦੇਣਾ ਭਾਈ। ਕੜਾ, ਕੜਾ ਵੀ ਕਦੇ ਵਿਸਰਨ ਨਹੀਂ ਦੇਣਾ, ਕਿਉਂਕਿ ਇਸ ਨਾਲ ਸਾਨੂੰ ਦ੍ਰਿੜ ਭਰੋਸਾ ਰਹਿੰਦਾ ਹੈ ਕਿ ਕਲਗੀਧਰ ਮਹਾਰਾਜ ਜੀ ਨੇ ਸਾਡੀ ਬਾਂਹ ਪਕੜੀ ਹੋਈ ਹੈ। ਇਸ ਲਈ ਕੜੇ ਨੂੰ ਵੀ ਕਦੀ ਵਿਸਰਨ ਨਹੀਂ ਦੇਣਾ। ਕੰਘਾ, ਕੰਘਾ ਕੇਸਾਂ ਦੀ ਸਫਾਈ ਲਈ ਦੋ ਵਕਤ ਕੇਸਾਂ ਵਿੱਚ ਕੰਘਾ ਜ਼ਰੂਰ ਕਰਨਾ ਹੈ। ਮਹਾਰਾਜ ਜੀ ਦਾ ਹੁਕਮ ਹੈ ਇਹ, ਅੰਮ੍ਰਿਤ ਵੇਲੇ ਅਤੇ ਸ਼ਾਮ ਵੇਲੇ ਰਹਿਰਾਸ ਤੋਂ ਪਹਿਲਾਂ ਦੋ ਵਕਤ ਕੇਸਾਂ ਵਿੱਚ ਕੰਘਾ ਫੇਰਨਾ ਹੈ, ਕੇਸਾਂ ਦੀ ਸਫਾਈ ਕਰਨੀ ਹੈ ਅਤੇ ਦਸਤਾਰਾ ਸਜਾਉਣਾ ਹੈ ਭਾਈ। ਕਛਹਿਰਾ, ਕਛਹਿਰਾ ਵੀ ਕਦੇ ਨਹੀਂ ਵਿਸਰਨ ਦੇਣਾ। ਇਸ਼ਨਾਨ ਕਰਨ ਵੇਲੇ ਇਹ ਧਿਆਨ ਰੱਖਣਾ ਕਿ ਕਛਹਿਰਾ ਦੋਨਾਂ ਪੈਰਾਂ ਵਿੱਚੋਂ ਨਾ ਵਿਸਰੇ। ਇੱਕ ਲੱਤ ਵਿੱਚੋਂ ਉਤਾਰ ਕੇ ਦੂਜਾ ਪੌਂਚਾ ਪਾ ਕੇ, ਫਿਰ ਦੂਸਰੀ ਲੱਤ ਵਿੱਚੋਂ ਉਤਾਰ ਕੇ ਫਿਰ ਦੂਸਰਾ ਪੌਂਚਾ ਪਹਿਨਣਾ ਹੈ। ਆਪਣਾ ਤਿਆਰ ਬਰ ਤਿਆਰ ਰਹਿਣਾ ਹੈ ਰਹਿਤ ਲਈ, ਕਿਉਂਕਿ ਮਹਾਰਾਜ ਜੀ ਇਹ ਹੁਕਮ ਕਰਦੇ ਹਨ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਮਹਾਰਾਜ ਜੀ ਕਹਿੰਦੇ ਹਨ, ਮੈਨੂੰ ਰਹਿਤ ਪਿਆਰੀ ਹੈ, ਸਿੰਘ ਨਹੀਂ। ਜਿਹੜਾ ਰਹਿਤ ਰੱਖਦਾ ਹੈ ਉਹੀ ਮੇਰਾ ਸਿੱਖ ਹੈ, ਬਾਕੀ ਸਭ ਭੇਖੀ ਹੈ।
ਮੰਨ ਲਵੋ ਕਿਸੇ ਵੇਲੇ ਕੰਘਾ ਡਿੱਗ ਜਾਵੇ ਜਾਂ ਦਸਤਾਰ ਸਜਾਉਣ ਵਾਲੇ ਵਿਸਰ ਜਾਵੇ, ਅਰਦਾਸ ਕਰਕੇ, ਮਾਫੀ ਮੰਗ ਕੇ, ਬੇਨਤੀ ਕਰਕੇ ਮਹਾਰਾਜ ਜੀ ਅੱਗੇ ਫਿਰ ਕੰਘੇ ਨੂੰ ਧਾਰਨ ਕਰਨਾ ਹੈ। ਜੇ ਜਾਣੇ ਅਣਜਾਣੇ ਵਿੱਚ ਕੋਈ ਬੱਜਰ ਕੁਰਹਿਤ ਹੋ ਜਾਵੇ, ਜਿਵੇਂ ਪਰਾਈ ਇਸਤਰੀ ਨਾਲ ਸੰਗ, ਕੁੱਠਾ ਜਾਂ ਮਾਸ ਖਾਧਾ ਜਾਵੇ, ਭੁੱਲ ਭੁਲੇਖੇ ਸ਼ਰਾਬ ਪੀਤੀ ਜਾਵੇ, ਰੋਮਾਂ ਦੀ ਬੇਅਦਬੀ ਹੋ ਜਾਵੇ, ਤਾਂ ਪੰਜਾਂ ਸਿੰਘਾਂ ਅੱਗੇ ਪੇਸ਼ ਹੋ ਕਰਕੇ ਤਨਖਾਹ ਲਵਾ ਕੇ ਭੁੱਲ ਬਖਸ਼ਾਉਣੀ ਹੈ, ਅਰਦਾਸ ਕਰਨੀ ਹੈ, ਮਹਾਰਾਜ ਜੀ ਬਖਸ਼ ਲਵੋ, ਅਤੇ ਵੱਧ ਤੋਂ ਵੱਧ ਸੇਵਾ ਕਰਨੀ ਹੈ, ਬਾਣੀ ਦਾ ਅਭਿਆਸ ਕਰਨਾ ਹੈ ਅਤੇ ਮਹਾਰਾਜ ਜੀ ਦੇ ਹੁਕਮਾਂ ਅੰਦਰ ਚੱਲਣਾ ਹੈ। ਅਸੀਂ ਮਹਾਰਾਜ ਜੀ ਦੇ ਬਚਨਾਂ ਅਨੁਸਾਰ ਆਪਣਾ ਜੀਵਨ ਘੜਨਾ ਹੈ। ਆਓ ਅਸੀਂ ਵੀ ਇਹ ਪ੍ਰਣ ਕਰੀਏ ਕਿ ਮਹਾਰਾਜ ਜੀ ਦੇ ਹੁਕਮਾਂ ਅੰਦਰ ਚੱਲੀਏ ਅਤੇ ਪੰਜਾਂ ਕਕਾਰਾਂ ਦੀ ਰਹਿਤ ਦ੍ਰਿੜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।